ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਜੁੜ ਗਏ ਹੋ। ਮਤਲਬ ਪਰਮਾਤਮਾ ਸਭ ਦੇ ਚਰਨਾਂ ਵਿੱਚ ਬਹੁਤ ਵਧੀਆ ਤਰੱਕੀਆਂ ਦੇਵੇ। ਤੁਸੀਂ ਹਮੇਸ਼ਾ ਪਰਮਾਤਮਾ ਦਾ ਵਾਰ ਵਾਰ ਸ਼ੁਕਰਾਨਾ ਅਦਾ ਕਰਿਆ ਕਰੋ। ਅਤੇ ਅੱਜ ਅਸੀਂ ਗੱਲ ਕਰਾਂਗੇ ਸਾਨੂੰ ਵੱਧ ਤੋਂ ਵੱਧ ਗਰਮੀ ਦੇ ਦਿਨਾਂ ਵਿੱਚ ਜੋ ਕਿ ਠੰਡੀਆਂ ਚੀਜ਼ਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਕਦੇ ਵੀ ਸਾਨੂੰ ਗਰਮੀ ਦੇ ਦਿਨਾਂ ਵਿੱਚ ਚਾਹ ਦਾ ਅਤੇ ਕੋਈ ਵੀ ਗਰਮ ਚੀਜ਼ ਹੋਰ ਚੀਜ਼ਾਂ ਦਾ, ਖਾਸ ਕਰਕੇ ਫਾਸਟ ਫੂਡਸ ਦਾ ਜੋ ਕਿ ਇਸਤੇਮਾਲ ਨਾ ਕਰੋ, ਜੋ ਕਿ ਸਾਡੇ ਲਈ ਇਹ ਤੇਜ਼ਾਬ ਬਣਾਉਂਦੀਆਂ ਨੇ, ਸਾਨੂੰ ਜੋ ਕਿ ਗਰਮੀ ਪੈਦਾ ਕਰਦੀਆਂ ਨੇ। ਜੇਕਰ ਤੁਸੀਂ ਪੀਣਾ ਹੀ ਹੈ ਤਾਂ ਤਾਜ਼ਾ ਗਰਮ ਤਾਜ਼ਾ ਠੰਡਾ ਪਾਣੀ ਪੀਓ, ਉਹ ਸਾਡੇ ਅੰਦਰ ਜੋ ਕਿ ਠੰਡਕ ਪੈਦਾ ਕਰੇਗਾ। ਦਹੀਂ ਖਾਓ, ਦਹੀਂ ਖਾਣ ਨਾਲ ਅੰਦਰ ਜੋ ਕਿ ਇੱਕ ਸਾਨੂੰ ਤਾਕਤ ਮਿਲੇਗੀ, ਇੱਕ ਸਾਡੇ ਜੋ ਕਿ ਉਹ ਸਰੀਰ ਦੇ ਤਾਕਤ ਦੇਵੇਗਾ। ਫਿਰ ਤੁਹਾਨੂੰ ਜੋ ਕਿ ਤੁਹਾਡੇ ਜੋ ਹਾਜ਼ਮਾ ਹੈ ਉਸ ਨੂੰ ਮਜ਼ਬੂਤ ਕਰੇਗਾ ਅਤੇ ਤੁਹਾਡੀ ਗਰਮੀ ਵੀ ਦੂਰ ਕਰੇਗਾ। ਇਹ ਚੀਜ਼ਾਂ ਨੇ ਇਹ ਖਾਣ ਨਾਲ ਕਦੇ ਵੀ ਇਨਸਾਨ ਬਿਮਾਰ ਨਹੀਂ ਹੋ ਸਕਦਾ, ਹਮੇਸ਼ਾ ਤੰਦਰੁਸਤ ਰਹੇਗਾ। ਫਾਸਟ ਫੂਡ ਖਾਣ ਨਾਲ ਜੋ ਵੀ ਸਾਡੇ ਅੰਦਰ ਉਹ ਕਿੰਨੇ ਕੁ ਤਲੇ ਹੋਏ ਹੁੰਦੇ ਨੇ, ਇੱਕ ਉਹ ਸਾਡੇ ਗਲਾ ਖਰਾਬ ਕਰਦੇ ਨੇ, ਇੱਕ ਸਾਡੇ ਅੰਦਰ ਜੋ ਕਿ ਉਹ ਗਰਮੀ ਵਧਾਉਂਦੇ ਨੇ, ਮਤਲਬ ਸਾਡੇ ਜੋ ਕਿ ਹੀਟ ਬਣ ਰਹੀ ਉਹਨੂੰ ਅੱਗ ਬਣਾਉਂਦੇ ਨੇ, ਅੱਗ ਬਾਲ ਦਿੰਦੇ ਨੇ। ਸੋ ਉਹ ਬਹੁਤ ਮਾੜੀ ਚੀਜ਼ ਹੈ। ਜੇਕਰ ਖਾਣੀ ਹੈ ਤਾਂ ਉਹ ਸਿਆਲਾਂ 'ਚ ਖਾਇਆ ਕਰੋ, ਕਿਉਂਕਿ ਉਹ ਹਮੇਸ਼ਾ ਸਾਨੂੰ ਗਰਮ ਚੀਜ਼ ਦਿੰਦੇ ਨੇ। ਸਿਆਲਾਂ 'ਚ ਉਸਦੀ ਲੋੜ ਹੁੰਦੀ ਆ, ਥੋੜ੍ਹਾ ਥੋੜ੍ਹਾ ਬਹੁਤ ਖਾ ਲਿਆ ਕਰੋ ਅਤੇ ਬਾਕੀ ਪਰਹੇਜ਼ ਰੱਖੋ ਗਰਮੀ ਤੋਂ। ਆਉਣ ਵਾਲੇ ਦਿਨਾਂ ਵਿੱਚ ਇਕੱਤੀ ਮਈ ਤੱਕ ਲਗਭਗ ਇਸ ਤਰ੍ਹਾਂ ਹਾਲਾਤ ਬਣੇ ਰਹਿਣਗੇ। ਬਾਕੀ ਜੋ ਵੀ ਅਸੀਂ ਮੌਸਮ ਦੀ ਅਪਡੇਟ ਲਵਾਂਗੇ ਤਾਂ ਉਹ ਆਉਣ ਵਾਲੇ ਦਿਨਾਂ ਵਿੱਚ ਹੋਰ ਸਾਂਝੀ ਕਰਾਂਗੇ। ਤਦ ਤੱਕ ਵੀ ਇੱਕ ਜੂਨ ਤੋਂ ਮੀਂਹ ਦੀ ਗਤੀਵਿਧੀ ਸ਼ੁਰੂ ਹੋ ਜਾਣਗੀਆਂ। ਸੋ ਬਣੇ ਰਹੋ ਸਾਡੇ ਵੀਡੀਓ ਚੈਨਲ ਨਾਲ, ਧੰਨਵਾਦ।